ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਗੁੜ ਤੇ ਕਣਕ ਦੇ ਆਟੇ ਦੀਆਂ ਮੱਠੀਆਂ। ਮੈਂ ਇੱਥੇ 2 ਕੌਲੇ ਆਟਾ ਲਿਆ, ਮਤਲਬ 4 ਕੌਲੀਆਂ ਆਟੇ ਦੀਆਂ ਲਈਆਂ ਨੇ, ਠੀਕ ਹੈ। ਇਹਨਾਂ ਨੂੰ ਛਾਣ ਲਾਂਗੇ ਆਪਾਂ। ਤੇ ਦੂਸਰੀ ਸਾਈਡ ਮੈਂ 2 ਕੌਲੀਆਂ ਗੁੜ ਦੀਆਂ ਲਈਆਂ। ਜਿੰਨਾ ਆਪਾਂ ਗੁੜ ਲੈਣਾ, ਉਹਦੇ ਤੋਂ ਦੁੱਗਣਾ ਆਟਾ ਆਪਾਂ ਪਾਉਣਾ ਹੁੰਦਾ, ਠੀਕ ਹੈ। ਤੇ ਗੁੜ ਦੇ ਵਿੱਚ ਪਾਣੀ ਇੰਨਾ ਕੁ ਪਾਓ ਕਿ ਮਤਲਬ ਉਹ ਜ਼ਿਆਦਾ ਪਾਣੀ ਨਹੀਂ ਪਾਉਣਾ ਹੁੰਦਾ, ਥੋੜ੍ਹਾ ਜਿਹਾ ਜਸਟ ਭਿਉਣਾ ਹੀ ਹੁੰਦਾ ਉਹਨੂੰ ਗੁੜ ਨੂੰ, ਠੀਕ ਹੈ। ਉਹ ਮੈਂ ਇੱਧਰ ਭਿਉਂਤਾ ਤੇ ਇੱਧਰ ਆਪਾਂ ਆਟੇ ਦੇ ਵਿੱਚ ਪਾ ਲਾਂਗੇ ਘਿਓ। ਘਿਓ ਵੀ ਆਪਾਂ ਜ਼ਿਆਦਾ ਨਹੀਂ ਪਾਉਣਾ ਹੁੰਦਾ, ਥੋੜ੍ਹਾ ਜਿਹਾ ਘਿਓ ਪਾਓ। ਜੇ ਜ਼ਿਆਦਾ ਘਿਓ ਪਾ ਲਓ ਤਾਂ ਪੇੜਾ ਹੀ ਨਹੀਂ ਬਣਦਾ, ਮਤਲਬ ਜੁੜਦੀਆਂ ਹੀ ਨਹੀਂ ਹੈਗੀਆਂ ਮੱਠੀਆਂ। ਤਾਂ ਕਰਕੇ ਥੋੜ੍ਹਾ ਜਿਹਾ ਘਿਓ ਪਾ ਲਓ ਤੇ ਨਾਲ ਥੋੜ੍ਹੀ ਜਿਹੀ ਅਜਵਾਇਣ ਪਾ ਲਓ। ਜੇ ਤੁਹਾਡੇ ਬੱਚੇ ਖਾਂਦੇ ਆ ਤਾਂ ਪਾ ਲਓ, ਨਹੀਂ ਖਾਂਦੇ ਤਾਂ ਨਾ ਪਾਓ। ਵੈਸੇ ਇਹਦੇ ਨਾਲ ਕੀ ਹੁੰਦਾ, ਥੋੜ੍ਹਾ ਡਾਈਜੈਸ਼ਨ ਦਾ ਹੀ ਪ੍ਰੋਬਲਮ ਨਹੀਂ ਆਉਂਦੀ ਹੈਗੀ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਰਲਾ ਲਾਂਗੇ। ਫਿਰ ਆਪਾਂ ਇਹਦੇ ਵਿੱਚ ਹੁਣ ਥੋੜ੍ਹਾ ਜਿਹਾ ਬੇਕਿੰਗ ਸੋਡਾ ਪਾਵਾਂਗੇ। ਬੇਕਿੰਗ ਸੋਡਾ ਪਾਉਣ ਦਾ ਫਾਇਦਾ ਇਹ ਹੁੰਦਾ ਕਿ ਇਹਦੇ ਨਾਲ ਆਪਾਂ ਥੋੜ੍ਹਾ ਜਿਹੜਾ ਮੱਠੀ ਰੱਖਣੀ ਹੁੰਦੀ, ਥੋੜ੍ਹੀ ਜਿਹੀ ਮੋਟੀ ਰੱਖਣੀ ਹੁੰਦੀ ਆ, ਤਾਂ ਇਹਦੇ 'ਚ ਕੀ ਹੁੰਦਾ ਕਿ ਇਹਦੇ ਨਾਲ ਅੰਦਰੋਂ ਤਾਂ ਮੱਠੀ ਸੌਫਟ ਰਹਿੰਦੀ ਆ ਤੇ ਉੱਤੋਂ ਕ੍ਰਿਸਪੀ ਬਣਦੀ ਆ, ਠੀਕ ਹੈ। ਤਾਂ ਕਰਕੇ ਇਹ ਵੀ ਪਾਉਣਾ ਜ਼ਰੂਰੀ ਹੁੰਦਾ। ਇਸ ਤਰੀਕੇ ਨਾਲ ਆਪਾਂ ਇਹਨੂੰ ਰਲਾ ਲਾਂਗੇ। ਇਸ ਤਰੀਕੇ ਨਾਲ ਰਲਾਉਂਦੇ ਰਹੋ। ਘਿਓ ਦੀਆਂ ਵਿੱਚ ਥੋੜ੍ਹੀਆਂ ਜਿਹੀਆਂ ਗੰਢਾਂ ਜਿਹੀਆਂ ਬਣ ਜਾਂਦੀਆਂ, ਉਹਨੂੰ ਇਸ ਤਰੀਕੇ ਨਾਲ ਹਿਲਾ ਹਿਲਾ ਕੇ ਉਹਨਾਂ ਨੂੰ ਮਾਰ ਲਓ। ਫਿਰ ਆਪਾਂ ਇਹਨੂੰ ਗੁੰਨਾਂਗੇ, ਠੀਕ ਹੈ। ਇੱਧਰ ਦੇਖੋ ਜੀ, ਮੈਂ ਜਿਹੜਾ ਗੁੜ ਆਪਦਾ ਭਿਉਂਤਾ ਸੀਗਾ, ਉਹਨੂੰ ਨਾਲ ਉਹਨੂੰ ਵੀ ਮਿਕਸ ਕਰ ਲਿਆ, ਠੀਕ ਹੈ। ਮੈਂ ਇਹਦੀ ਚਾਸ਼ਨੀ ਨਹੀਂ ਬਣਾਉਂਦੀ ਹੁੰਦੀ, ਕਈ ਲੋਕ ਇਹਦੀ ਚਾਸ਼ਨੀ ਬਣਾਉਂਦੇ ਆ, ਠੀਕ ਹੈ, ਗਰਮ ਪਾਣੀ ਦੇ ਵਿੱਚ ਪਾਉਂਦੇ ਆ, ਪਰ ਮੈਂ ਤਾਂ ਨਾਰਮਲ ਪਾਣੀ ਦੇ ਵਿੱਚ ਹੀ ਗੁੜ ਭਿਉਂ ਦਿੰਦੀ ਆ ਤੇ ਫਿਰ ਉਹਨੂੰ ਹਿਲਾ ਲਈਦਾ ਤੇ ਇਹਦੇ ਨਾਲ ਹੀ ਗੁੜ ਘੁਲ ਜਾਂਦਾ ਹੈ। ਮੇਰੇ ਕੋਲ ਔਰਗੈਨਿਕ ਗੁੜ ਹੈ, ਠੀਕ ਹੈ। ਇਹ ਬਹੁਤ ਆਸਾਨੀ ਨਾਲ ਵਿੱਚ ਮਿਕਸ ਹੋ ਜਾਂਦਾ ਤੇ ਇਸ ਤਰੀਕੇ ਮੈਂ ਥੋੜ੍ਹਾ ਥੋੜ੍ਹਾ ਪਾ ਕੇ ਇਹਨੂੰ ਗੁੰਨਦੇ ਰਹਿਣਾ। ਗੁੰਨਣ ਲਈ ਆਪਾਂ ਜ਼ਿਆਦਾ ਇੱਕਦਮ ਇਕੱਠਾ ਨਾ ਪਾਇਓ, ਕਿਉਂਕਿ ਕਈ ਵਾਰ ਫਿਰ ਆਟਾ ਢਿੱਲਾ ਹੋ ਜਾਂਦਾ। ਮਤਲਬ ਇਸ ਤਰੀਕੇ ਨਾਲ ਪਾ ਪਾ ਕੇ, ਬਹੁਤਾ ਥੋੜ੍ਹਾ ਵੀ, ਮਤਲਬ ਪੂਰੀਆਂ ਵਾਲਾ ਆਟਾ ਗੁੰਨਣ ਵਾਲਾ ਤਰੀਕਾ ਵੀ ਨਹੀਂ ਹੈਗਾ, ਉਹਦੇ 'ਚ ਵੀ ਹੁੰਦਾ ਆਪਾਂ ਜ਼ਿਆਦਾ ਥੋੜ੍ਹਾ ਪਾਣੀ ਪਾਉਣਾ ਹੁੰਦਾ ਇਹਦੇ 'ਚ, ਉਹ ਕੋਈ ਚੱਕਰ ਨਹੀਂ ਹੈਗਾ, ਪਾਣੀ ਪਾ ਸਕਦੇ ਹਾਂ, ਪਰ ਜ਼ਿਆਦਾ ਵੀ ਨਾ ਪਾਓ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇਹਨੂੰ ਗੁੰਨਦੇ ਰਹੋ। ਜਿਹੜਾ ਮੱਠੀਆਂ ਦਾ ਆਟਾ ਹੈ, ਇਹ ਨਾ ਤਾਂ ਜ਼ਿਆਦਾ ਸੌਫਟ ਹੋਣਾ ਚਾਹੀਦਾ ਤੇ ਨਾ ਹੀ ਜ਼ਿਆਦਾ ਸਖਤ ਹੋਣਾ ਚਾਹੀਦਾ, ਨਾਰਮਲ ਜਿਹਾ ਰੱਖਣਾ ਚਾਹੀਦਾ। ਤੁਹਾਨੂੰ ਮੈਂ ਦਿਖਾਉਂਗੀ ਕਿ ਕਿਵੇਂ ਦਾ ਆਟਾ ਬਣਦਾ। ਇਸ ਤਰੀਕੇ ਨਾਲ ਮੈਂ ਇਹਨੂੰ ਪਾ ਲਿਆ, ਠੀਕ ਹੈ। ਇਸ ਤਰੀਕੇ ਨਾਲ ਗੁੰਨਦੇ ਰਹੋ।
ਵਧੀਆ ਆਟਾ ਬਣ ਜਾਣਾ, ਦੇਖਿਓ ਤੁਸੀਂ। ਥੋੜ੍ਹਾ ਥੋੜ੍ਹਾ ਕਰਕੇ ਇਸ ਤਰੀਕੇ ਨਾਲ ਪਾਉਂਦੇ, ਮੇਰਾ ਸਾਰਾ ਪਾਣੀ ਵੀ ਯੂਜ਼ ਹੋ ਜਾਣਾ, ਕਿਉਂਕਿ ਮੈਂ ਜ਼ਿਆਦਾ ਪਾਣੀ ਪਾਇਆ ਨਹੀਂ ਹੈਗਾ ਗੁੜ ਦੇ ਵਿੱਚ। ਜੇ ਜ਼ਿਆਦਾ ਪਾ ਲਓ ਤਾਂ ਉਹ ਪਾਣੀ ਬਚ ਜਾਂਦਾ ਅਤੇ ਉੱਧਰ ਆਪਣੀਆਂ ਮੱਠੀਆਂ ਜਿਹੜੀਆਂ ਉਹਨਾਂ ਦਾ ਜਿਹੜਾ ਮਿੱਠਾ ਉਹ ਘੱਟ ਰਹਿ ਜਾਂਦਾ। ਠੀਕ ਹੈ, ਇਸ ਤਰੀਕੇ ਨਾਲ ਆਪਾਂ ਨੇ ਇਹਨੂੰ ਗੁੰਨ ਲੈਣਾ। ਹੁਣ ਤੁਸੀਂ ਇਹਦੇ ਦੇਖੋ, ਚੈੱਕ ਕਰੋ, ਨਾ ਤਾਂ ਇਹ ਹਾਰਡ ਹੈ ਅਤੇ ਨਾ ਬਹੁਤ ਸੌਫਟ ਹੈ। ਇਸ ਤਰੀਕੇ ਦਾ ਆਪਾਂ ਆਟਾ ਬਣਾਉਣਾ, ਠੀਕ ਹੈ। ਹੁਣ ਆਪਾਂ ਇਹਨੂੰ ਕੀ ਕਰਾਂਗੇ? ਵੇਲ ਲਾਂਗੇ। ਥੋੜ੍ਹੇ ਜਿਹੇ ਵੱਡੇ ਪੇੜੇ ਰੱਖੋ, ਰੋਟੀ ਨਾਲੋਂ ਵੱਡੇ ਪੇੜੇ ਰੱਖੋ, ਕਿਉਂਕਿ ਆਪਾਂ ਨੇ ਇਹਨਾਂ ਨੂੰ ਥੋੜ੍ਹਾ ਜਿਹਾ ਮੋਟਾ ਰੱਖਣਾ ਹੁੰਦਾ ਮੱਠੀਆਂ ਨੂੰ। ਮੋਟੀਆਂ ਰੱਖੋਗੇ, ਸੌਫਟ ਬਣਨਗੀਆਂ ਅੰਦਰੋਂ ਅਤੇ ਉੱਪਰੋਂ ਕ੍ਰਿਸਪੀ ਬਣਨਗੀਆਂ। ਅਗਰ ਆਪਾਂ ਪਤਲਾ ਵੇਲ ਲਾਂਗੇ, ਉਹਦੇ ਨਾਲ ਕੀ ਹੋਊਗਾ ਕਿ ਆਪਣੀ ਜਿਹੜੀ ਮੱਠੀ ਆ ਉਹ ਹਾਰਡ ਹੋ ਜੂਗੀ। ਇੱਕ ਦਿਨ ਤਾਂ ਖਾਧੀ ਜਾਊਗੀ, ਪਰ ਉਸ ਤੋਂ ਬਾਅਦ ਨਹੀਂ ਖਾਧੀ ਜਾਣੀ। ਇਹਨੂੰ ਤੁਸੀਂ ਜਿੰਨੇ ਦਿਨ ਮਰਜ਼ੀ ਚਲਾ ਸਕਦੇ ਹੋ, ਖਰਾਬ ਨਹੀਂ ਹੁੰਦੀਆਂ। ਜਿੰਨੇ ਦਿਨ ਮਰਜ਼ੀ ਇਹਨੂੰ ਯੂਜ਼ ਕਰੋ, ਬਣਾ ਕੇ ਕਾਫੀ ਸਾਰੀਆਂ ਰੱਖ ਲਓ ਅਤੇ ਥੋੜ੍ਹੀਆਂ ਮੋਟੀਆਂ ਵੇਲ ਕੇ ਰੱਖਿਓ, ਠੀਕ ਹੈ। ਮੋਟੀਆਂ ਵੇਲ ਵੇਲ ਕੇ ਤੁਸੀਂ ਆਪਦਾ ਰੱਖਦੇ ਰਹੋ। ਫਿਰ ਇਹਨੂੰ ਕੱਟ ਕੇ ਆਪਾਂ ਤੇਲ ਵਿੱਚ ਫਰਾਈ ਕਰ ਲਾਂਗੇ, ਠੀਕ ਹੈ। ਦੂਸਰੀ ਸਾਈਡ ਤੇਲ ਰੱਖ ਦਿਓ ਫਰਾਈ ਕਰਨ ਵਾਸਤੇ, ਕਿਉਂਕਿ ਉਹਨੇ ਵੀ ਥੋੜ੍ਹਾ ਗਰਮ ਹੋਣ 'ਤੇ ਟਾਈਮ ਲੈਣਾ। ਦੇਖੋ, ਮੈਂ ਤੁਹਾਨੂੰ ਇੱਕ ਵਾਰੀ ਦੋ ਰੋਟੀਆਂ ਬਣਾ ਕੇ ਉਹਨਾਂ ਦੀਆਂ ਮੱਠੀਆਂ ਦਿਖਾਉਂਗੀ ਕਿਵੇਂ ਕੱਟੀ ਦੀਆਂ। ਲਓ ਜੀ, ਇੱਥੇ ਆਪਾਂ ਆਟਾ ਮਤਲਬ ਯੂਜ਼ ਨਹੀਂ ਕਰਨਾ, ਘਿਓ ਜਾਂ ਤੇਲ ਲਾ ਕੇ ਆਪਾਂ ਰੋਟੀ ਵੇਲਣੀ ਹੁੰਦੀ ਆ ਅਤੇ ਬਹੁਤ ਆਸਾਨੀ ਨਾਲ ਵਿਲ ਜਾਂਦੀ ਹੈ। ਦੇਖੋ ਤੁਸੀਂ ਕਿੰਨੀ ਆਸਾਨੀ ਨਾਲ ਵਿਲਦੀ ਹੈ। ਮੱਠੀਆਂ ਬਣਾਉਣੀਆਂ ਤਾਂ ਬਹੁਤ ਸੌਖੀਆਂ, ਮੈਂ ਤਾਂ ਬਣਾਉਂਦੀ ਹੀ ਰਹਿੰਦੀ ਹਾਂ, ਮੈਨੂੰ ਬਹੁਤ ਸ਼ੌਂਕ ਆ। ਲਓ ਦੇਖੋ ਜੀ, ਹੁਣ ਸੁਖਮਨ ਕਰ ਰਹੀ ਹੈ ਮੇਰੀ ਹੈਲਪ, ਇਹ ਕੱਟਣ 'ਚ ਮੇਰੀ ਮਦਦ ਕਰਦੀ ਆ, ਕਿਉਂਕਿ ਬਾਕੀ ਦਾ ਕੰਮ ਅਜੇ ਕਰਨ ਵਾਲੀ ਹੈ ਨਹੀਂ, ਛੋਟੀ ਆ। ਇਸ ਤਰੀਕੇ ਨਾਲ ਇਹ ਮੈਨੂੰ ਮੱਠੀਆਂ ਕੱਟ ਕੱਟ ਕੇ ਸਾਰੀਆਂ ਦਿਓਗੀ ਅਤੇ ਮੈਂ ਇਹਨਾਂ ਨੂੰ ਫਰਾਈ ਕਰ ਲੈਣਾ। ਬੱਚਿਆਂ ਨੂੰ ਛੋਟੇ ਛੋਟੇ ਕੰਮ ਕਰਾਉਣੇ ਚਾਹੀਦੇ, ਇਹਨਾਂ ਨਾਲ ਬੱਚਿਆਂ ਨੂੰ ਆਦਤਾਂ ਚੰਗੀਆਂ ਪੈਂਦੀਆਂ ਨੇ। ਮੈਂ ਇਹਨੂੰ ਛੋਟੇ ਛੋਟੇ ਕੰਮਾਂ 'ਤੇ ਲਾਈ ਰੱਖਦੀ ਹਾਂ, ਇੰਨੇ ਨਾਲ ਇਹਦਾ ਵੀ ਜੀਅ ਲੱਗਿਆ ਰਹਿੰਦਾ, ਬੱਚਾ ਬੋਰ ਨਹੀਂ ਹੁੰਦਾ। ਨਹੀਂ ਤਾਂ ਰੂਟੀਨ ਦੇ ਖੇਡ ਕੁੱਦ ਕਰਕੇ, ਉਹ ਸਾਰਾ ਕੁਛ ਕਰਕੇ ਬੱਚਾ ਬੋਰ ਹੋ ਜਾਂਦਾ। ਵੈਸੇ ਵੀ ਅੱਜ ਇਹਨਾਂ ਨੂੰ ਛੁੱਟੀ ਸੀ ਅਤੇ ਛੁੱਟੀ ਵਾਲੇ ਦਿਨ ਬੱਚਾ ਬੋਰ ਹੀ ਹੁੰਦਾ। ਲਓ ਜੀ, ਬਾਹਰ ਮੀਂਹ ਪੈ ਰਿਹਾ ਸੀ, ਬੱਚੇ ਬਾਹਰ ਖੇਡਣ ਨਹੀਂ ਸੀ ਜਾ ਸਕਦੇ, ਇਸ ਕਰਕੇ ਮੈਂ ਇਹਨੂੰ ਇਸ ਕੰਮ ਲਾ ਲਿਆ। ਮੈਂ ਜ਼ਿਆਦਾਤਰ ਬੱਚਿਆਂ ਨੂੰ ਫਾਸਟ ਫੂਡ ਨਹੀਂ ਦਿੰਦੀ, ਜੰਕ ਫੂਡ ਨਹੀਂ ਦਿੰਦੀ, ਇਸ ਤਰੀਕੇ ਨਾਲ ਬਣਾ ਕੇ ਦਿੰਦੀ। ਜਦੋਂ ਵੀ ਇਹਨਾਂ ਨੇ ਸਕੂਲੋਂ ਆਉਣਾ, ਮੈਂ ਕਦੇ ਇਹਨਾਂ ਲਈ ਮੱਠੀਆਂ ਬਣਾਤੀਆਂ, ਕਦੇ ਗੁਲਗੁਲੇ ਬਣਾਤੇ, ਕਦੇ ਪੂੜੇ ਬਣਾਤੇ, ਮੌਸਮ ਦੇ ਹਿਸਾਬ ਨਾਲ ਕਦੇ ਖੀਰ ਬਣਾਤੀ, ਕਦੇ ਇਹਨਾਂ ਨੂੰ ਮਤਲਬ ਸੇਵੀਆਂ ਬਣਾਤੀਆਂ। ਮੈਂ ਸਾਰੀਆਂ ਰੈਸਪੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਮੈਂ ਇਹਨਾਂ ਨੂੰ ਬਣਾ ਕੇ ਦਿੰਦੀ ਰਹਿੰਦੀ ਹਾਂ ਅਤੇ ਮੇਰੇ ਬੱਚੇ ਖੁਸ਼ ਹੋ ਕੇ ਖਾਂਦੇ ਆ। ਇਹਨਾਂ ਨੂੰ ਬਾਹਰਲੀਆਂ ਚੀਜ਼ਾਂ ਦੀ ਆਦਤ ਬਹੁਤ ਘੱਟ ਆ। ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਨੂੰ ਕੱਟ ਲਿਆ। ਦੇਖੋ, ਵਧੀਆ ਕੱਟ ਰਹੀ ਆ। ਲਓ ਜੀ, ਦੇਖੋ, ਇਹਨੇ ਕੱਟ ਕੇ ਤਿਆਰ ਕਰਤੀਆਂ ਤੇ ਆਪਾਂ ਹੁਣ ਇਹਨੂੰ ਫਰਾਈ ਕਰ ਲਾਂਗੇ। ਦੇਖੋ ਫਾਈਨਲ ਰਿਜ਼ਲਟ, ਠੀਕ ਹੈ। ਤੇ ਹੁਣ ਸੁਖਮਨ ਆਪਾਂ ਨੂੰ ਖਾ ਕੇ ਦੱਸੂ ਕਿਵੇਂ ਦੇ ਬਣੀ ਹੈ। ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ ਤੇ ਤਾਂ ਜੋ ਮੇਰੀਆਂ ਅਗਲੀਆਂ ਵੀਡੀਓ ਤੁਹਾਨੂੰ ਮਿਲਦੀਆਂ ਰਹਿਣ। ਬੈਲ ਆਈਕਨ ਔਨ ਕਰ ਲਿਓ। ਚਲੋ ਜੀ, ਇਹਨੂੰ ਤਾਂ ਵਧੀਆ ਲੱਗੀਆਂ। ਫੇਰ ਮਿਲਦੇ ਹਾਂ, ਸਤਿ ਸ਼੍ਰੀ ਅਕਾਲ।